ਜਿਹੜਾ ਤੁਸੀਂ ਕੈਂਪ ਲਗਾਇਆ ਹੋਇਆ, ਕਿੰਨੇ ਕੁ ਸਾਲਾਂ ਤੋਂ ਇਸ ਤਰ੍ਹਾਂ ਹੀ ਜਿਹੜੀ ਸੇਵਾ ਤੁਸੀਂ ਕਰਦੇ ਆ ਰਹੇ ਹੋ?
ਇਹ ਕੈਂਪ ਪਹਿਲਾਂ ਦਸਤਾਰ ਦਾ ਕੈਂਪ ਸੀਗਾ, 8 ਸਾਲਾਂ ਤੋਂ ਚੱਲ ਰਿਹਾ ਸੀਗਾ ਤੇ ਹੁਣ ਅਸੀਂ ਨਾਲ ਗੁਰਮਤਿ ਕੈਂਪ ਲਵਾਇਆ, 4 ਸਾਲ ਤੋਂ ਸਾਡਾ ਗੁਰਮਤਿ ਕੈਂਪ ਵੀ ਨਾਲ ਹੀ ਚੱਲ ਰਿਹਾ ਵਾ।
ਕਿਹੜੀ ਕਿਹੜੀ ਚੀਜ਼ ਇੱਥੇ ਮੁਕਾਬਲੇ ਕਰਵਾਏ ਜਾ ਰਹੇ ਨੇ?
ਇੱਥੇ ਸਭ ਤੋਂ ਪਹਿਲਾਂ ਏਜ ਦੇ ਹਿਸਾਬ ਨਾਲ ਮੁਕਾਬਲੇ ਕਰਾਏ ਜਾਂਦੇ ਆ। ਜਿਵੇਂ ਕਹਿ ਲਓ ਵੀ ਜਿਹੜੇ 10 ਸਾਲ ਤੱਕ ਦੀ ਏਜ ਵਾਲੇ ਬੱਚੇ ਆ, ਉਹ ਦਸਾਂ ਗੁਰੂ ਸਾਹਿਬਾਨ ਦੇ ਨਾਮ, ਪੰਜ ਪਿਆਰੇ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸਦੇ ਆ। ਪਿਛਲੇ ਸਾਲ ਸਾਡਾ 1100 ਬੱਚਾ ਹੋ ਗਿਆ ਸੀ ਪੂਰਾ ਤੇ ਇਸ ਸਾਲ 500 ਤੋਂ ਉੱਪਰ ਬੱਚਾ ਅਸੀਂ ਹੁਣ ਤੱਕ ਕਰ ਚੁੱਕੇ ਆ ਤੇ ਉਮੀਦ ਆ ਵੀ ਇਸ ਵਾਰ 1100 ਦਾ ਟਾਰਗੇਟ ਅਸੀਂ ਉੱਪਰ ਟੱਪਾਂਗੇ।
ਜਿਹੜੀਆਂ ਦਸਤਾਰਾਂ ਦੇ ਲੰਗਰ ਲਗਾਏ ਹੋਏ ਨੇ, ਉਹਨਾਂ ਦਾ ਕੋਈ ਪੈਸਾ ਲਿੱਤਾ ਜਾ ਰਿਹਾ ਜਾਂ ਕਿਸ ਤਰ੍ਹਾਂ ਨਾਲ?
ਨਹੀਂ, ਬਿਲਕੁਲ ਫ੍ਰੀ ਹੈ ਜੀ, ਹਰ ਇੱਕ ਚੀਜ਼ ਫ੍ਰੀ ਆ, ਉਤਸ਼ਾਹਿਤ ਕੀਤਾ ਜਾ ਰਿਹਾ ਸਿਰਫ ਬੱਚਿਆਂ ਨੂੰ।
ਕਿਹੜੀ ਕਿਹੜੀ ਚੀਜ਼ ਦੇ ਇੱਥੇ ਪ੍ਰਸ਼ਨ ਉੱਤਰ ਮੁਕਾਬਲੇ ਨੇ ਜਿਹੜੇ ਕਰਵਾਏ ਜਾ ਰਹੇ?
ਤੇ ਸਿੱਖ ਇਤਿਹਾਸ ਨਾਲ ਰਿਲੇਟਡ, ਦਸਾਂ ਗੁਰੂਆਂ ਨਾਲ ਰਿਲੇਟਡ, ਜੋ ਉਹਨਾਂ ਨੇ ਜੰਗਾਂ ਲੜੀਆਂ ਉਹਨਾਂ ਨਾਲ ਰਿਲੇਟਡ ਸਾਰੇ ਕੁਐਸਚਨ ਪੁੱਛੇ ਜਾਂਦੇ ਨੇ ਜੀ।
ਸਕੂਲਾਂ ਦੇ ਵਿੱਚ ਪੰਜਾਬੀ ਬੜੀ ਘੱਟ ਪੜ੍ਹਾਈ ਜਾਂਦੀ ਹੈ, ਉਸ ਚੀਜ਼ ਨੂੰ ਲੈ ਕੇ ਕੀ ਕਹੋਗੇ?
ਕਈ ਏਦਾਂ ਦੇ ਈਸਾਈ ਧਰਮ ਵੱਲੋਂ ਸਕੂਲ ਖੁੱਲ ਗਏ ਨੇ ਜਿਹੜੇ ਸਾਨੂੰ, ਸਾਡੇ ਪਰਿਵਾਰ ਦੇ ਬੱਚਿਆਂ ਨੂੰ ਸਿੱਖੀ ਤੋਂ ਦੂਰ ਕਰਦੇ ਜਾ ਰਹੇ ਆ। ਪੰਜਾਬੀ ਬੋਲਣਾ ਉੱਥੇ ਕੰਪਲਸ ਹੈ ਹੀ ਨਹੀਂ।
ਤੁਸੀਂ ਬੜੀ ਸੋਹਣਾ ਆਪਣੇ ਛੋਟੇ ਜਿਹੇ ਬੱਚੇ ਨੂੰ ਵੀ ਸਿੱਖੀ ਸਰੂਪ ਦੇ ਵਿੱਚ ਤਿਆਰ ਕੀਤਾ ਹੋਇਆ।
ਜੀ, ਇਹਨੂੰ ਆਪ ਨੂੰ ਚਾਅ ਹੁੰਦਾ ਹੈ। ਜਦੋਂ ਅਸੀਂ ਦਸਤਾਰ ਬੰਨ੍ਹਦੇ ਆ ਮਾਤਾ ਪਿਤਾ ਇਹਦੇ, ਤੇ ਆਪ ਕਹਿੰਦੀ ਹੈ ਵੀ ਮੈਂ ਵੀ ਵਾਹਿਗੁਰੂ ਜੀ ਬਣਨਾ ਹੈ।
ਕਿ ਜਦੋਂ ਤੁਸੀਂ ਬੱਚਾ ਗਰਭ ਕਾਲ ਦੇ ਵਿੱਚ ਹੈ ਤੇ ਉਸ ਤੋਂ ਬਾਅਦ 10 ਸਾਲ ਦੀ ਉਮਰ ਤੱਕ ਜੇ ਗੁਰਬਾਣੀ, ਗੁਰਕਹਾਣੀ, ਗੁਰਸ਼ਬਦ ਦੇ ਨਾਲ ਜੇ ਤੁਸੀਂ ਬੱਚੇ ਨੂੰ ਜੋੜ ਲੈਂਦੇ ਹੋ ਤੇ ਬੱਚਾ ਸਾਰੀ ਉਮਰ ਉਹਦੀ ਜੜ ਲੱਗ ਜਾਂਦੀ ਹੈ, ਤਾਂ ਉਹ ਸਿੱਖੀ ਤੋਂ ਔਰ ਆਪਣੀ ਚੰਗੀ ਆਦਤ ਤੋਂ ਕਦੇ ਬਾਹਰ ਨਹੀਂ ਜਾਂਦਾ ਹੈਗਾ ਜੀ।
ਜਿਹੜੀਆਂ ਬਾਈ ਜੀ ਤੁਸੀਂ ਦਸਤਾਰਾਂ ਸਜਾ ਰਹੇ ਹੋ, ਦਸਤਾਰਾਂ ਆਪਣੀਆਂ ਲੈ ਕੇ ਆਉਂਦੇ ਪਏ ਨੇ ਜਾਂ ਜੇ ਜਿਨ੍ਹਾਂ ਕੋਲ ਨਹੀਂ ਹੈਗੀਆਂ ਦਸਤਾਰਾਂ, ਉਹਨਾਂ ਨੂੰ ਤੁਸੀਂ ਆਪਣੇ ਕੋਲੋਂ ਵੀ ਦੇ ਰਹੇ ਹੋ?
ਨਹੀਂ, ਦਸਤਾਰਾਂ ਇਹ ਕੈਂਪ ਵੱਲੋਂ ਹੀ ਫ੍ਰੀ ਸੇਵਾ ਕੀਤੀ ਜਾਂਦੀ ਹੈ।
ਕਿੰਨੇ ਕੁ ਲੋਕਾਂ ਦੇ ਸਿਰ ਤੇ ਸਜਾ ਚੁੱਕੇ
ਹੁਣ ਸਵੇਰ ਤੋਂ ਇਸ ਟਾਈਮ ਤੱਕ 200 ਤੋਂ ਵੱਧ ਬੱਚਿਆਂ ਨੂੰ ਅਸੀਂ ਦਸਤਾਰਾਂ ਸਜਾ ਚੁੱਕੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚੰਨਣਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਰਬੰਸ ਅਤੇ ਸਮੂਹ ਸ਼ਹੀਦਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਸ਼੍ਰੀ machhiwara sahib ਵਿਖੇ ਸ਼ਹੀਦੀ ਜੋੜ ਮੇਲ ਤੇ ਯੂਥ ਕਲੱਬ ਸ਼੍ਰੀ machhiwara sahib ਵੱਲੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਫ਼ਰ ਸ਼ਹਾਦਤ ਨੂੰ ਲੈ ਕੇ ਪ੍ਰਸ਼ਨ ਉੱਤਰ ਮੁਕਾਬਲੇ ਅਤੇ ਦਸਤਾਰ ਕੈਂਪ ਹੈ ਜਿਹੜਾ ਉਹ ਲਗਾਇਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿਸ ਕੈਂਪ ਦੇ ਵਿੱਚ ਪੰਜਾਬੀ ਦੇ ਅੱਖਰ ਲਿਖੇ ਗਏ ਨੇ, ਜਿਨ੍ਹਾਂ ਦੇ ਉੱਤੇ ਅੱਖਰਾਂ ਦੇ ਮਤਲਬ ਵੀ ਲਿਖੇ ਗਏ ਨੇ। ਜੇ ਰਾਰੇ ਦੀ ਗੱਲ ਕਰੀਏ ਤਾਂ ਰਾਰੇ ਦੇ ਨਾਲ ਰੱਬ ਵਸਾ ਲੈ ਅੱਖੀਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰ ਇੱਕ ਅੱਖਰ ਦਾ ਮਤਲਬ ਲਿਖਿਆ ਗਿਆ ਕਿ ਉਸ ਦਾ ਮਤਲਬ ਕੀ ਹੈ। ਜੇ ਜੱਜੇ ਦੀ ਗੱਲ ਕਰੀਏ ਤਾਂ ਜਗਤ ਗੁਰੂ ਨੂੰ ਵੇਖ। ਤਾਂ ਉਸ ਤੋਂ ਇਲਾਵਾ ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਪ੍ਰਸ਼ਨ ਉੱਤਰ ਮੁਕਾਬਲੇ ਕਰਵਾਏ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਪ੍ਰਸ਼ਨਾਂ ਦੇ ਉੱਤਰ ਦੇ ਰਹੇ ਨੇ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਪਰਿਵਾਰਾਂ ਨੂੰ ਲੈ ਕੇ ਜਾਂ ਗੁਰੂ ਸਾਹਿਬ ਦੇ ਸਾਰੇ ਸਿੱਖ ਇਤਿਹਾਸ ਬਾਰੇ ਪ੍ਰਸ਼ਨ ਉੱਤਰ ਨੇ, ਉਹਨਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ ਤੇ ਉਹਨਾਂ ਦੇ ਬਾਅਦ ਇਨਾਮ ਵੀ ਦਿੱਤੇ ਜਾ ਰਹੇ ਨੇ। ਤਾਂ ਇਸ ਕਲੱਬ ਦੇ ਕੁਝ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਤੁਸੀਂ ਕੈਂਪ ਲਗਾਇਆ ਹੋਇਆ, ਕਿੰਨੇ ਕੁ ਸਾਲਾਂ ਤੋਂ ਇਸ ਤਰ੍ਹਾਂ ਹੀ ਜਿਹੜੀ ਸੇਵਾ ਤੁਸੀਂ ਕਰਦੇ ਆ ਰਹੇ ਹੋ?
ਇਹ ਕੈਂਪ ਪਹਿਲਾਂ ਦਸਤਾਰ ਦਾ ਕੈਂਪ ਸੀਗਾ, 8 ਸਾਲਾਂ ਤੋਂ ਚੱਲ ਰਿਹਾ ਸੀਗਾ ਤੇ ਹੁਣ ਅਸੀਂ ਨਾਲ ਗੁਰਮਤਿ ਕੈਂਪ ਲਵਾਇਆ, 4 ਸਾਲ ਤੋਂ ਸਾਡਾ ਗੁਰਮਤਿ ਕੈਂਪ ਵੀ ਨਾਲ ਹੀ ਚੱਲ ਰਿਹਾ ਵਾ।
ਕਿਹੜੀ ਕਿਹੜੀ ਚੀਜ਼ ਇਸ ਮੇਲ ਦੇ ਵਿੱਚ ਜਿਹੜਾ ਮੇਲਾ ਲੱਗਿਆ ਹੋਇਆ, ਇੱਥੇ ਕਹਿ ਸਕਦੇ ਆ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਤੁਸੀਂ ਇੱਕ ਬੜਾ ਵਧੀਆ ਉਪਰਾਲਾ ਕੀਤਾ, ਕਿਹੜੀ ਕਿਹੜੀ ਚੀਜ਼ ਇੱਥੇ ਮੁਕਾਬਲੇ ਕਰਵਾਏ ਜਾ ਰਹੇ ਨੇ?
ਇੱਥੇ ਸਭ ਤੋਂ ਪਹਿਲਾਂ ਏਜ ਦੇ ਹਿਸਾਬ ਨਾਲ ਮੁਕਾਬਲੇ ਕਰਾਏ ਜਾਂਦੇ ਆ। ਜਿਵੇਂ ਕਹਿ ਲਓ ਵੀ ਜਿਹੜੇ 10 ਸਾਲ ਤੱਕ ਦੀ ਏਜ ਵਾਲੇ ਬੱਚੇ ਆ, ਉਹ ਦਸਾਂ ਗੁਰੂ ਸਾਹਿਬਾਨ ਦੇ ਨਾਮ, ਪੰਜ ਪਿਆਰੇ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸਦੇ ਆ ਤੇ ਉਹਨਾਂ ਨੂੰ ਉਸ ਹਿਸਾਬ ਨਾਲ ਇਨਾਮ ਦਿੰਦੇ ਆ। ਜਿਹੜੇ ਬਿਲਕੁਲ ਛੋਟੇ ਬੱਚੇ, ਜਿਵੇਂ ਕਹਿ ਲਓ 3 ਤੋਂ 4 ਸਾਲ ਦੇ ਆ, ਉਹਨੂੰ ਅਸੀਂ ਡਰਾਇੰਗ ਕਰਾਈ ਜਾਂਦੀ ਹੈ, ਡਰਾਇੰਗ ਦੇ ਉੱਪਰ ਡਰਾਇੰਗ ਬਣਾਉਂਦੇ ਆ ਉਹ, ਤੇ ਉਹਨੂੰ ਜਿਹੜਾ ਡਰਾਇੰਗ ਵੀ ਬਣਾ ਦਿੰਦਾ ਵਾ, ਜਿਵੇਂ ਕੋਈ ਖੰਡੇ ਦਾ ਚਿੱਤਰ ਬਣਾ ਦਿੰਦਾ, ਕੋਈ ਸਾਹਿਬਜ਼ਾਦੇ ਦਾ ਬਣਾ ਦਿੰਦਾ, ਤੇ ਉਹਨੂੰ ਵੀ ਅਸੀਂ ਇਨਾਮ ਦਿੰਦੇ ਆ। ਤੇ ਉਹ ਤੋਂ ਬਾਅਦ 10 ਤੋਂ 20 ਸਾਲ ਦੇ ਬੱਚਿਆਂ ਲਈ ਅਲੱਗ ਕੁਐਸਚਨ ਆਨਸਰ ਆ ਤੇ 20 ਸਾਲ ਤੋਂ ਬਾਕੀ ਉਮਰ ਦੇ ਸਾਰੇ ਉਮਰ ਵਾਸਤੇ ਅਲੱਗ ਕੁਐਸਚਨ ਆਨਸਰ ਆ। ਜਿੰਨੇ ਸਵਾਲ ਹੋਣਗੇ ਅਸੀਂ ਫਸਟ, ਸੈਕਿੰਡ, ਥਰਡ ਨਾਮ ਕੱਢ ਕੇ, ਜਿਵੇਂ ਤੁਸੀਂ ਦੇਖ ਰਹੇ ਹੋ ਆਹ ਨਾਮ ਪਏ ਆ, ਲਿਟਰੇਚਰ ਵੀ ਆ, ਮੈਡਲ ਵੀ ਆ, ਸਰਟੀਫਿਕੇਟ ਵੀ ਨੇ, ਪੈਨਸਲ ਰਬੜ ਦੀਆਂ ਕਿੱਟਾਂ ਨੇ ਸਾਰੀਆਂ, ਕਾਪੀ ਸ਼ਾਰਪਨਰ ਸਭ ਦੇਈਦਾ ਸੀ ਬੱਚਿਆਂ ਨੂੰ ਇਨਾਮ ਏਜ ਦੇ ਹਿਸਾਬ ਦੇ ਨਾਲ।
ਕਿੰਨੇ ਕੁ ਬੱਚੇ ਇੱਥੇ ਤੁਹਾਡੇ ਇਸ ਕੈਂਪ ਦੇ ਵਿੱਚ ਹੁਣ ਤੱਕ ਆ ਚੁੱਕੇ ਨੇ, ਜੇ ਸਵੇਰ ਤੋਂ ਗੱਲ ਕਰੀਏ?
ਪਿਛਲੇ ਸਾਲ ਸਾਡਾ 1100 ਬੱਚਾ ਹੋ ਗਿਆ ਸੀ ਪੂਰਾ ਤੇ ਇਸ ਸਾਲ 500 ਤੋਂ ਉੱਪਰ ਬੱਚਾ ਅਸੀਂ ਹੁਣ ਤੱਕ ਕਰ ਚੁੱਕੇ ਹਾਂ ਤੇ ਉਮੀਦ ਆ ਵੀ ਇਸ ਵਾਰ 1100 ਦਾ ਟਾਰਗੇਟ ਅਸੀਂ ਉੱਪਰ ਟੱਪਾਂਗੇ।
ਜਿਹੜੀਆਂ ਦਸਤਾਰਾਂ ਦੇ ਲੰਗਰ ਲਗਾਏ ਹੋਏ ਨੇ, ਉਹਨਾਂ ਦਾ ਕੋਈ ਪੈਸਾ ਲਿੱਤਾ ਜਾ ਰਿਹਾ ਜਾਂ ਕਿਸ ਤਰ੍ਹਾਂ ਨਾਲ?
ਨਹੀਂ, ਬਿਲਕੁਲ ਫ੍ਰੀ ਹੈ ਜੀ, ਹਰ ਇੱਕ ਚੀਜ਼ ਫ੍ਰੀ ਆ। ਉਤਸ਼ਾਹਿਤ ਕੀਤਾ ਜਾ ਰਿਹਾ ਸਿਰਫ ਬੱਚਿਆਂ ਨੂੰ। ਜੋ ਵੀ ਬੱਚਾ ਕੁਝ ਵੀ ਦੱਸਦਾ ਸਾਨੂੰ ਕੁਝ ਵੀ, ਉਹਨੂੰ ਵੀ ਅਸੀਂ ਕੋਈ ਨਾ ਕੋਈ ਇਨਾਮ ਦੇ ਕੇ ਭੇਜਦੇ। ਕੋਈ ਕਈ ਵਾਰ ਕੋਈ ਬੱਚਾ ਡਰਦਾ ਹੁੰਦਾ ਜਾਂ ਕਈ ਬੱਚਿਆਂ ਨੂੰ ਕੁਝ ਵੀ ਨਹੀਂ ਆਉਂਦਾ ਹੁੰਦਾ, ਅਗਲਾ ਕਹਿੰਦਾ ਪਰ ਮੈਂ ਇਨਾਮ ਲੈਣਾ ਸੀ, ਉਹਨੂੰ ਯਾਦ ਵੀ ਕਰਾਈਦਾ ਇੱਥੇ ਬਿਠਾ ਕੇ, ਸਾਡੇ ਟੀਚਰ ਲੱਗੇ ਹੋਏ ਆ, ਉਹ ਯਾਦ ਕਰਾ ਕੇ ਬੱਚੇ ਤੋਂ ਸੁਣ ਕੇ ਇਨਾਮ ਦੇ ਕੇ ਭੇਜੀਦਾ ਤਾਂ ਜੋ ਬੱਚਾ ਅੱਗੇ ਤੋਂ ਉਤਸ਼ਾਹਿਤ ਹੋ ਸਕੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ ਇੱਥੇ। ਇੱਕ ਤੁਸੀਂ ਮੇਰੇ ਸਾਹਮਣੇ ਤਸਵੀਰ ਦੇਖ ਰਹੇ ਹੋਵੋਗੇ, ਬੜੀ ਸੋਹਣੀ ਤਸਵੀਰ ਹੈ। ਇੱਕ ਛੋਟਾ ਜਿਹਾ ਬੱਚਾ, ਸਿੱਖੀ ਬਾਣੇ ਦੇ ਵਿੱਚ ਇੱਕ ਪਰਿਵਾਰ ਬੈਠਾ ਹੈ, ਉਹਨਾਂ ਦਾ ਬਿਲਕੁਲ ਛੋਟਾ ਜਿਹਾ ਬੱਚਾ ਵੀ ਨਾਲ ਦੇਖ ਸਕਦੇ ਹੋ, ਉਹ ਵੀ ਹੈਲਪ ਕਰਵਾ ਰਿਹਾ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ?
ਮੇਰਾ ਨਾਂ ਜੀ ਗੁਰਪ੍ਰੀਤ ਕੌਰ, ਮੈਂ machhiwara sahib ਤੋਂ ਬਿਲੋਂਗ ਕਰਦੀ ਹਾਂ ਜੀ।
ਕਿਹੜੀ ਕਿਹੜੀ ਚੀਜ਼ ਦੇ ਇੱਥੇ ਪ੍ਰਸ਼ਨ ਉੱਤਰ ਮੁਕਾਬਲੇ ਨੇ ਜਿਹੜੇ ਕਰਵਾਏ ਜਾਂਦੇ?
ਤੇ ਸਿੱਖ ਇਤਿਹਾਸ ਨਾਲ ਰਿਲੇਟਡ, ਦਸਾਂ ਗੁਰੂਆਂ ਨਾਲ ਰਿਲੇਟਡ, ਜੋ ਉਹਨਾਂ ਨੇ ਜੰਗਾਂ ਲੜੀਆਂ ਉਹਨਾਂ ਨਾਲ ਰਿਲੇਟਡ ਸਾਰੇ ਕੁਐਸਚਨ ਪੁੱਛੇ ਜਾਂਦੇ ਨੇ ਜੀ। 21 ਕੁਐਸਚਨਾਂ ਦਾ ਤਿਆਰ ਕੀਤਾ ਹੋਇਆ ਹੈ, ਬੱਚੇ ਇਹਦੇ ਵਿੱਚੋਂ ਅਟੈਂਪਟ ਕਰਦੇ ਨੇ ਸਾਰੇ।
ਤੇ ਕਿੰਨੇ ਕੁ ਬੱਚਿਆਂ ਨੂੰ ਇਹ ਚੀਜ਼ਾਂ ਯਾਦ ਨੇ ਜਾਂ ਕਿੰਨੇ ਕੁ ਨੂੰ ਨਹੀਂ ਯਾਦ ਹੈਗੀਆਂ ਇਹ ਚੀਜ਼ਾਂ?
ਮੋਸਟਲੀ ਸਭ ਨੂੰ ਹੁੰਦੇ ਆ, 15 ਤੋਂ ਉੱਤੇ ਨੰਬਰ ਲੈ ਜਾਂਦੇ ਆ ਬੱਚੇ। ਮੋਸਟਲੀ ਸੌਖੇ ਆ, ਜ਼ਿਆਦਾ ਔਖੇ ਨਹੀਂ ਪਾਏ ਹੋਏ ਕੁਐਸਚਨ, ਤਾਂ ਕਿ ਜਿਹੜੇ ਨਾਰਮਲ ਬੱਚੇ ਆ ਰਹੇ ਨੇ ਕੈਂਪ ਦੇ ਵਿੱਚ ਸਭ ਨੂੰ ਹੋਣ ਯਾਦ। ਜਿਨ੍ਹਾਂ ਦੇ ਬੱਚੇ ਸਕੂਲਾਂ ਦੇ ਵਿੱਚ ਸਿੱਖਿਆ ਨਾਲ ਰਿਲੇਟਡ ਕੋਈ ਚੀਜ਼ ਚੱਲਦੀ ਹੈ, ਉਹਨਾਂ ਨੂੰ ਤਾਂ ਮੋਸਟਲੀ ਚੇਤੇ ਹੀ ਹੋਏਗੀ, ਅਦਰਵਾਈਜ਼ ਜਿਹਨਾਂ ਨੂੰ ਨਹੀਂ ਚੇਤੇ ਉਹ ਯਾਦ ਕਰਕੇ ਸਾਨੂੰ ਸੁਣਾ ਕੇ ਵੀ ਜਾਂਦੇ ਆ।
ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਪੰਜਾਬੀ ਬੜੀ ਘੱਟ ਪੜ੍ਹਾਈ ਜਾਂਦੀ ਹੈ, ਉਸ ਚੀਜ਼ ਨੂੰ ਲੈ ਕੇ ਕੀ ਕਹੋਗੇ?
ਵੈਸੇ ਗੁਰਸਿੱਖ ਸਕੂਲਾਂ ਦੇ ਵਿੱਚ ਪੰਜਾਬੀ ਤਾਂ ਲਾਜ਼ਮੀ ਜ਼ਰੂਰ ਪੜ੍ਹਾਉਣੀ ਚਾਹੀਦੀ ਹੈ, ਪਰ ਕਈ ਏਦਾਂ ਦੇ ਈਸਾਈ ਧਰਮ ਵੱਲੋਂ ਸਕੂਲ ਖੁੱਲ੍ਹ ਗਏ ਨੇ ਜਿਹੜੇ ਸਾਨੂੰ ਸਾਡੇ ਪਰਿਵਾਰ ਦੇ ਬੱਚਿਆਂ ਨੂੰ ਸਿੱਖੀ ਤੋਂ ਦੂਰ ਕਰਦੇ ਜਾ ਰਹੇ ਆ। ਪੰਜਾਬੀ ਬੋਲਣਾ ਉੱਥੇ ਹੈ ਹੀ ਨਹੀਂ ਕਿ ਪੰਜਾਬੀ ਨਹੀਂ ਬੋਲੇਗਾ ਬੱਚਾ, ਜਾਂ ਤਾਂ ਇੰਗਲਿਸ਼ ਬੋਲੇਗਾ ਜਾਂ ਤਾਂ ਹਿੰਦੀ ਬੋਲੇਗਾ। ਘੱਟੋ ਘੱਟ ਉੱਥੇ ਪੰਜਾਬੀ ਤਾਂ ਪੜ੍ਹਾਈ ਜਾਏ। ਬਹੁਤ ਜ਼ਿਆਦਾ ਸ਼ਰਮ ਦੀ ਗੱਲ ਹੈ ਕਿ ਪੰਜਾਬ 'ਚ ਰਹਿ ਕੇ ਪੰਜਾਬੀ ਲਾਜ਼ਮੀ ਬੱਚਿਆਂ ਨੂੰ ਨਹੀਂ ਪੜ੍ਹਾਈ ਜਾਂਦੀ।
ਜਿਹੜੇ ਬੱਚੇ ਸਹੀ ਕੁਐਸਚਨ ਕਰ ਰਹੇ ਨੇ, ਆਨਸਰ ਸਹੀ ਕਰ ਰਹੇ ਨੇ, ਉਹਨਾਂ ਨੂੰ ਕੀ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ?
ਅੱਗੋਂ ਜੀ ਉਹਨਾਂ ਨੂੰ ਸਰਟੀਫਿਕੇਟ ਬਣਾ ਕੇ ਦਿੱਤੇ ਜਾ ਰਹੇ ਨੇ, ਮੈਡਲ ਦਿੱਤੇ ਜਾ ਰਹੇ ਨੇ, ਬੁੱਕਸ ਵਗੈਰਾ ਨੇ, ਸਾਕਾ ਸਰਹੰਦ, ਸਾਕਾ ਚਮਕੌਰ, ਕੁਝ ਹੋਰ ਕਿਤਾਬਾਂ ਜੋ ਬੱਚੇ ਛੋਟੇ ਪੜ੍ਹ ਕੇ ਇਤਿਹਾਸ ਨਾਲ ਜਾਣੂ ਹੋ ਸਕਦੇ, ਉਹ ਇਹੋ ਜਿਹੀਆਂ ਕਿਤਾਬਾਂ ਦਿੱਤੀਆਂ ਜਾਂਦੀਆਂ।
ਤੁਸੀਂ ਬੜੀ ਸੋਹਣਾ ਆਪਣੇ ਛੋਟੇ ਜਿਹੇ ਬੱਚੇ ਨੂੰ ਵੀ ਸਿੱਖੀ ਸਰੂਪ ਦੇ ਵਿੱਚ ਤਿਆਰ ਕੀਤਾ ਹੋਇਆ।
ਜੀ, ਇਹਨੂੰ ਆਪ ਨੂੰ ਚਾਅ ਹੁੰਦਾ ਹੈ। ਜਦੋਂ ਅਸੀਂ ਦਸਤਾਰ ਬੰਨ੍ਹਦੇ ਆ ਮਾਤਾ ਪਿਤਾ ਇਹਦੇ, ਤੇ ਆਪ ਕਹਿੰਦੀ ਹੈ ਵੀ ਮੈਂ ਵੀ ਵਾਹਿਗੁਰੂ ਜੀ ਬਣਨਾ ਹੈ, ਤਾਂ ਵਾਹਿਗੁਰੂ ਜੀ ਕਹਿ ਕੇ ਬਣਾ ਕੇ ਆਂਦੀ ਹੈ।
ਕਿੰਨੇ ਸਾਲ ਦੀ ਉਮਰ ਹੈ ਇਸ ਬੱਚੇ ਦੀ?
ਇਹ ਜੀ 2.5 ਸਾਲ ਦੀ।
ਤਾਂ ਇਹਨਾਂ ਦੇ ਹਸਬੰਡ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂ, ਵਾਹਿਗੁਰੂ ਜੀ ਕੀ ਫਤਿਹ। ਦਾਸ machhiwara sahib ਤੋਂ ਹੀ ਹੈ ਤੇ ਮੇਰਾ ਸ਼ਹਿਰ ਰੋਪੜ ਖਾਸ ਹੈ ਜੀ। ਤੇ ਬਹੁਤ ਵਧੀਆ ਉਪਰਾਲਾ ਹੈ ਜੋ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਕਰ ਰਹੇ ਨੇ ਇੱਥੇ, ਤੇ ਸਾਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ ਅਸੀਂ ਸੇਵਾ ਨਿਭਾਈ ਹੈ। ਤੇ ਮੈਂ ਆਸ ਕਰਦਾ, ਤਕਰੀਬਨ ਸਾਡੇ ਬਜ਼ੁਰਗ ਕਹਿੰਦੇ ਸੀਗੇ ਕਿ ਜਦੋਂ ਤੁਸੀਂ ਬੱਚਾ ਗਰਭ ਕਾਲ ਦੇ ਵਿੱਚ ਹੈ ਤੇ ਉਸ ਤੋਂ ਬਾਅਦ 10 ਸਾਲ ਦੀ ਉਮਰ ਤੱਕ ਜੇ ਗੁਰਬਾਣੀ, ਗੁਰਕਹਾਣੀ, ਗੁਰਸ਼ਬਦ ਦੇ ਨਾਲ ਜੇ ਤੁਸੀਂ ਬੱਚੇ ਨੂੰ ਜੋੜ ਲੈਂਦੇ ਹੋ ਤੇ ਬੱਚਾ ਸਾਰੀ ਉਮਰ ਉਹਦੀ ਜੜ ਲੱਗ ਜਾਂਦੀ ਹੈ, ਤਾਂ ਉਹ ਸਿੱਖੀ ਤੋਂ ਔਰ ਆਪਣੀ ਚੰਗੀ ਆਦਤ ਤੋਂ ਕਦੇ ਬਾਹਰ ਨਹੀਂ ਜਾਂਦਾ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਕੁ ਸਾਲ ਤੋਂ ਨਿਰੰਤਰ ਸੇਵਾ ਜਿਹੜੀ ਤੁਸੀਂ ਇਸ ਤਰ੍ਹਾਂ ਹੀ ਇਸ ਕੈਂਪ ਦੇ ਵਿੱਚ ਆ ਕੇ ਕਰਦੇ ਆ ਰਹੇ ਹੋ?
ਦਾਸ ਤਾਂ ਪਹਿਲੀ ਵਾਰ ਆਇਆ ਜੀ ਤੇ ਮੇਰੇ ਘਰ ਦੇ ਤਕਰੀਬਨ 5 ਸਾਲ ਹੋ ਗਏ ਇਸ ਸੇਵਾ ਦੇ ਵਿੱਚ ਆਉਂਦੇ ਹਾਂ।
ਤਾਂ ਬਿਲਕੁਲ ਜੀ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਸਤਾਰਾਂ ਵੀ ਸਜਾਈਆਂ ਜਾ ਰਹੀਆਂ ਨੇ। ਛੋਟੇ ਛੋਟੇ ਚਾਹੇ ਉਹ ਬੱਚੇ ਹੋਣ ਚਾਹੇ ਉਹ ਵੱਡੇ ਹੋਣ, ਉਹਨਾਂ ਦੇ ਸਿਰ ਦੇ ਉੱਤੇ ਸੋਹਣੀਆਂ ਸੋਹਣੀਆਂ ਦਸਤਾਰਾਂ, ਇਹ ਵੀਰਾਂ ਉਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ ਦਸਤਾਰਾਂ ਦੀ। ਦੇਖ ਸਕਦੇ ਹੋ ਵੀਰ ਉਹਨਾਂ ਨੇ ਆਪ ਵੀ ਬੜੀ ਸੋਹਣੀ ਦਸਤਾਰ ਸਜਾਈ ਹੋਈ ਹੈ। ਬਾਈ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਮਨਦੀਪ ਸਿੰਘ ਜੀ।
ਕਿੰਨੇ ਕੁ ਸਮੇਂ ਤੋਂ ਦਸਤਾਰਾਂ ਦੀ ਇਸ ਤਰ੍ਹਾਂ ਹੀ ਸੇਵਾ ਨਿਰੰਤਰ ਕਰਦੇ ਆ ਰਹੇ ਹੋ?
ਹੋ ਗਏ ਵੀਰੇ ਤਕਰੀਬਨ 8 ਸਾਲ ਤੋਂ।
ਕਿੰਨਾ ਕੁ ਸਮਾਂ ਬਾਈ ਜੀ ਲੱਗ ਜਾਂਦਾ ਇੱਕ ਦਸਤਾਰ ਸਜਾਉਣ ਦੇ ਲਈ?
ਬਸ ਵੱਧ ਤੋਂ ਵੱਧ 5 ਜਾਂ 7 ਮਿੰਟ ਲੱਗਦੇ ਆ ਵਧੀਆ ਦਸਤਾਰ ਸਜਾਉਣ ਤੋਂ। ਤੇ
ਲੋਕ ਅੱਜ ਕੱਲ੍ਹ ਜ਼ਿਆਦਾਤਰ ਦੇਖੀਏ ਤਾਂ ਸਿੱਖੀ ਨੂੰ ਭੁੱਲਦੇ ਜਾ ਰਹੇ ਨੇ, ਉਹਨਾਂ ਨੂੰ ਤੁਹਾਡੀ ਕੀ ਅਪੀਲ ਹੈ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਉਹਨਾਂ ਲੋਕਾਂ ਨੂੰ ਇਹੀ ਹੈ ਜੀ, ਵੱਧ ਤੋਂ ਵੱਧ ਦਸਤਾਰਾਂ ਸਜਾਓ। ਆਪਣੇ ਗੱਲ ਤਾਂ ਮੇਨ ਪੇਰੈਂਟਸ ਦੀ ਹੁੰਦੀ ਆ, ਮਾਂ ਪਿਓ ਦੀ, ਆਪਣੇ ਬੱਚਿਆਂ ਨੂੰ ਦੱਸਣ ਵੀ ਆਪਣਾ ਇਹ ਇਤਿਹਾਸ ਸੀਗਾ, ਆਪਣੇ ਗੁਰੂ ਸਾਹਿਬ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਪੁੱਤਰ ਵਾਰ ਤੇ ਚਾਰ ਪੁੱਤਰ ਵਾਰੇ। ਠੀਕ ਹੈ ਜੀ, ਆਪਾਂ ਨੂੰ ਇਹੀ ਮੈਸੇਜ ਦੇਣਾ ਜਾਂ ਵੱਧ ਤੋਂ ਵੱਧ ਦਸਤਾਰਾਂ ਸਜਾਓ, ਗੁਰਸਿੱਖੀ ਜੀਵਨ ਨਾਲ ਜੁੜੋ ਤੇ ਗੁਰੂ ਘਰ ਆਪਣਾ ਜਾਓ ਹਨਾ, ਬਾਣੀ ਅਤੇ ਬਾਣੇ ਨਾਲ ਜੁੜੋ।
ਤਾਂ ਬਿਲਕੁਲ ਇੱਧਰ ਬਾਈ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਇੱਕ ਛੋਟੇ ਜਿਹੇ ਬੱਚੇ ਦੇ ਸਿਰ ਦੇ ਉੱਤੇ ਦਮਾਲਾ ਸਜਾਇਆ ਜਾ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਦੀਪ ਸਿੰਘ, ਸਿੰਘ ਦਸਤਾਰ ਸੈਂਟਰ machhiwara sahib ਜੀ।
ਕਿੰਨੇ ਕੁ ਸਾਲ ਹੋ ਗਏ ਬਾਈ ਜੀ ਇਸ ਤਰ੍ਹਾਂ ਹੀ ਇਸ ਕੈਂਪ ਦੇ ਵਿੱਚ ਤੁਹਾਨੂੰ ਦਸਤਾਰਾਂ ਸਜਾਉਂਦੇ ਨੂੰ?
ਵੀਰੇ, ਪਿਛਲੇ 8 ਸਾਲ ਤੋਂ ਲਗਾਤਾਰ ਇਹ ਦਸਤਾਰ ਸਿਲਾਈ ਕੈਂਪ ਚੱਲ ਰਿਹਾ ਹੈ ਤੇ ਪਿਛਲੇ ਸਾਲ ਤੋਂ ਯੂਥ ਕਲੱਬ ਮਾਛੀਵਾੜਾ ਵੱਲੋਂ ਨਾਲ ਸਹਿਯੋਗ ਦਿੱਤਾ ਗਿਆ। ਉਹਨਾਂ ਦੇ ਸਹਿਯੋਗ ਨਾਲ ਫਿਰ ਅਸੀਂ ਗੁਰਮਤਿ ਕੈਂਪ ਵੀ ਨਾਲ ਲਗਾਇਆ। ਗੁਰਮਤਿ ਕੈਂਪ ਦੇ ਨਾਲ ਬੱਚਿਆਂ ਵਿੱਚ ਜ਼ਿਆਦਾ ਉਤਸ਼ਾਹ ਸੀ ਤੇ ਪਹਿਲਾਂ ਅਸੀਂ ਦਸਤਾਰਾਂ ਕੇ ਲਈ ਫ੍ਰੀ ਦਿੰਦੇ ਸੀ। ਹੁਣ ਅਸੀਂ ਗੁਰਮਤਿ ਕੈਂਪ ਦੇ ਵਿੱਚ ਜਿਹੜੇ ਬੱਚੇ ਗੁਰਮਤਿ ਕੈਂਪ ਦੇ ਵਿੱਚ ਕੁਐਸਚਨ ਆਨਸਰ ਸੁਣਾਉਂਦੇ ਨੇ ਸਿੱਖ ਇਤਿਹਾਸ ਨਾਲ ਸੰਬੰਧਿਤ, ਛੋਟੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ, ਤੇ ਉਹਨਾਂ ਨੂੰ ਅਸੀਂ ਦਸਤਾਰਾਂ ਔਰ ਹੋਰ ਸਟੇਸ਼ਨਰੀ ਦਾ ਸਾਰਾ ਜਿਹੜਾ ਸਮਾਨ ਆ ਉਹ ਫ੍ਰੀ ਦਿੰਦੇ ਹਾਂ।
ਜਿਹੜੀਆਂ ਬਾਈ ਜੀ ਤੁਸੀਂ ਦਸਤਾਰਾਂ ਸਜਾ ਰਹੇ ਹੋ, ਦਸਤਾਰਾਂ ਆਪਣੀਆਂ ਲੈ ਕੇ ਆਉਂਦੇ ਪਏ ਨੇ ਜਾਂ ਜੇ ਜਿਨ੍ਹਾਂ ਕੋਲ ਨਹੀਂ ਹੈਗੀਆਂ ਦਸਤਾਰਾਂ ਉਹਨਾਂ ਨੂੰ ਤੁਸੀਂ ਆਪਣੇ ਕੋਲੋਂ ਵੀ ਦੇ ਰਹੇ ਹੋ?
ਜੀ, ਦਸਤਾਰਾਂ ਇਹ ਕੈਂਪ ਵੱਲੋਂ ਹੀ ਫ੍ਰੀ ਸੇਵਾ ਕੀਤੀ ਜਾਂਦੀ ਹੈ।
ਕਿੰਨੇ ਕੁ ਲੋਕ ਜੇ ਦੇਖੀਏ ਤਾਂ ਕਿੰਨੇ ਕੁ ਸਿਰਾਂ ਦੇ ਉੱਤੇ ਹੁਣ ਤੱਕ, ਅੱਜ ਦੀ ਗੱਲ ਕਰ ਲਈਏ ਇਸ ਕੈਂਪ ਦੀ, ਕਿੰਨੇ ਕੁ ਲੋਕਾਂ ਦੇ ਸਿਰ ਤੇ ਸਜਾ ਚੁੱਕੇ ਨੇ?
ਹੁਣ ਸਵੇਰ ਤੋਂ ਇਸ ਟਾਈਮ ਤੱਕ 200 ਤੋਂ ਵੱਧ ਬੱਚਿਆਂ ਨੂੰ ਅਸੀਂ ਦਸਤਾਰਾਂ ਸਜਾ ਚੁੱਕੇ ਹਾਂ ਤੇ ਜਿਹੜੇ ਕੈਂਪ ਵਿੱਚ ਭਾਗ ਲੈ ਚੁੱਕੇ ਆ ਉਹ 500 ਤੋਂ ਵੱਧ ਹੋ ਚੁੱਕੇ ਆ ਇਸ ਟਾਈਮ।
ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਹੈ ਅਸੀਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ। ਇਸ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬੜਾ ਵਧੀਆ ਉਪਰਾਲਾ ਯੂਥ ਕਲੱਬ ਸ਼੍ਰੀ machhiwara sahib ਵਾਲਿਆਂ ਵੱਲੋਂ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਪ੍ਰਸ਼ਨ ਉੱਤਰ ਮੁਕਾਬਲੇ ਸੀਗੇ ਤੇ ਇਨਾਮ ਵੀ ਦਿੱਤੇ ਜਾ ਰਹੇ ਨੇ ਜਿਹੜੇ ਸਿੱਖ ਇਤਿਹਾਸ ਦੇ ਬਾਰੇ ਜਾਣੂ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਕੁਐਸਚਨ ਜਿਹੜੇ ਪੁੱਛੇ ਜਾ ਰਹੇ ਨੇ ਸਿੱਖ ਇਤਿਹਾਸ ਨੂੰ ਲੈ ਕੇ। ਤੇ ਦਸਤਾਰਾਂ ਦਾ ਵੀ ਜਿਹੜਾ ਲਗਾਤਾਰ ਲੰਗਰ ਹੈ ਜਾਰੀ ਹੈ, ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਕਾਫੀ ਲੰਬੇ ਸਮੇਂ ਤੋਂ 7-8 ਸਾਲ ਤੋਂ ਇਹਨਾਂ ਦਾ ਕੈਂਪ ਹੈ ਜਿਹੜਾ ਇਹ ਚੱਲਦਾ ਆ ਰਿਹਾ ਹੈ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।